ਤੇ ਉਹਦੇ ਨਾਲ ਆਹ ਦੇਖੋ ਕੀ ਕਰੀ ਜਾਂਦੇ। ਤੇ ਉਹਦੇ ਫਿਰ ਬੀ ਹੁਣ ਅੱਜ ਅਸੀਂ ਮੈਂ ਉਹ ਤੋਂ ਕੱਟ ਤੋੜ ਕੇ ਰੱਖ ਲਏ ਸੀ। ਕੀ ਲੈਣਾ ਸੀ ਤੈਂ?
ਹਾਂ।
ਆਹ ਹੁਣ ਸੁੱਕ ਗਏ ਸੀ। ਆਹ ਦੇਖ। ਇਹ ਚੱਲ ਜਾਣੇ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਡੈਡੀ ਜੀ, ਹਾਂਜੀ।
ਹਾਂਜੀ, ਸਾਡਾ ਸਾਰਿਆਂ ਦਾ JS Ghuman vlog 'ਚ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਖੁਸ਼ ਹੋਵੋਗੇ, ਮੌਜਾਂ ਮਾਣਦੇ ਹੋਵੋਗੇ ਤੇ ਤੰਦਰੁਸਤ ਹੋਵੋਗੇ। ਆਜੋ ਜੀ, ਅੱਜ ਆਪਾਂ ਤੁਹਾਨੂੰ ਜਿੱਦਾਂ ਪਹਿਲਾਂ ਦਿਖਾ ਲਈ ਹੈ ਕਿ ਆਪਾਂ ਅੱਜ ਹੁਣ ਵੱਡਾਂ ਦੇ ਬੀਜ ਕੱਢਦੇ ਹਾਂ। ਧੁੱਪ, ਦਿਨ ਵਧੀਆ ਆ, ਨਜ਼ਾਰੇ ਵਾਲਾ ਦਿਨ।
ਡੈਡੀ, ਇਹ ਕੀ ਗਾਂਦਾ?
ਹਾਂਜੀ?
ਕੀ ਗਾਂਦਾ?
ਮੈਂ ਪੁੱਤ ਇਹ ਵੱਡ ਰੱਖੀ ਸੀ ਆਪਾਂ, ਉਹਦੇ ਵਿੱਚੋਂ ਬੀਜ ਕੱਢਦੇ ਪਏ ਆ ਆਪਾਂ। ਆਹ ਬੀਜ
ਅੱਛਾ, ਮੈਂ ਦੇਖੂੰ।
ਹੈ ਨਾ?
ਅੱਛਾ, ਅੱਛਾ। ਅੱਛਾ, ਅੱਛਾ। ਹਾਂ।
ਤੇ ਉਹਦੇ ਬੀਜ ਆਪਾਂ ਫੇਰ ਰੱਖਣੇ ਆ, ਫੇਰ ਗਾਹਾਂ ਲਾਉਣੀ ਆ ਵੀ ਵੱਡਾਂ ਮੁੜ ਕੇ ਫੇਰ, ਹਨਾ?
ਹਾਂ।
ਆਹ ਦੇ ਕਿੰਨੇ ਬਣ ਗਏ ਦੇਖ ਇੱਧਰ ਵੀ। ਹੁਣ ਇਹਨੂੰ ਸਾਫ਼ ਕਰਕੇ ਆਪਾਂ ਬੀਜਾਂ ਨੂੰ ਆਪਾਂ ਰੱਖ ਲੈਣਾ ਇੱਕ ਪਾ ਕੇ ਪੈਕਟ ਜਿਹੇ 'ਚ, ਹਨਾ?
ਹਾਂ।
ਤੇ ਫੇਰ ਆਪਾਂ ਇਹਨੂੰ ਲਾਉਣਾ ਆ ਤੇ ਫੇਰ ਆਪਾਂ ਸਬਜ਼ੀ ਖਾਣੀ ਆ, ਹਨਾ?
ਹਾਂਜੀ।
ਘਰ ਦੀਆਂ ਵਧੀਆ ਵੱਡਾਂ ਦੀ।
ਹਾਂਜੀ।
ਹਨਾ, ਅਗਲੀ ਵਾਰ ਨੂੰ।
ਹਾਂ।
ਤੇ ਹੁਣ ਆਪਣੇ ਆਹ ਬੀਜ ਆਪਾਂ ਐਤਕੀਂ ਬਣਾਏ ਆ ਆਪਾਂ।
ਹਾਂ।
ਆਹ ਹੁਣ ਸੁੱਕ ਗਏ ਸੀ, ਆਹ ਦੇ।
ਕੀ?
ਇਹਦੇ ਵਿੱਚੋਂ ਨਿਕਲੇ।
ਅੱਛਾ।
ਹਾਂ, ਜਦੋਂ ਏਦਾਂ ਬੀਜ ਬਣਦੇ ਹੁੰਦੇ ਆ।
ਅੱਛਾ, ਹਾਂ।
ਹਾਂ ਨਾ, ਹਾਂ।
ਹਾਂ, ਡਾਊਨ, ਡਾਊਨ। ਅੱਛਾ।
ਇਹਦੇ ਭਿੰਡੀਆਂ ਦੇ ਬੀਜ ਆਪਾਂ ਰੱਖੇ, ਉਹ ਵੀ ਹੁਣ ਆਪਾਂ ਕੱਢ ਲੈਣੇ ਆ।
ਅੱਛਾ, ਅੱਛਾ। ਹਾਂ।
ਹਾਂ। ਜੇ ਕਿਸੇ ਨੂੰ ਚਾਹੀਦੇ ਆ ਵੱਡਾਂ ਦੇ ਬੀਜ ਤਾਂ ਲੈ ਜਿਓ, ਹਨਾ?
ਅੱਛਾ, ਹਾਂ, ਹਾਂ।
ਤੂੰ ਸੁਣਾ, ਤੂੰ ਕੀ ਕਰਦਾ?
ਠੀਕ ਆ।
ਕੱਲ ਨੂੰ ਸਕੂਲੇ ਜਾਣਾ?
ਹਾਂਜੀ।
ਓਕੇ। ਚੱਲ ਮੇਰੇ ਨਾਲ ਫੇਰ ਆਹ ਸਾਫ਼ ਕਰਾ ਬੀਜ।
ਓਕੇ।
ਆਹ ਸਾਂਭ ਕੇ ਰੱਖ ਲਵਾਂਗੇ ਤੇ ਲੱਗ ਜੂਗੇ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲੇ ਆ, ਜਾਣਾ ਹੈ ਗੁਰੂ ਘਰ, ਗੁਰਦੁਆਰਾ ਸਾਹਿਬ। ਤੇ ਆਪਣੀ ਪਾਲਕ ਵੀ ਵਧੀਆ ਹੋ ਗਈ ਆ, ਸਪੈਨਿਸ਼ ਲੱਗੀ ਹੋਈ। ਅਗਮ ਦਿਖਾ ਦੇ ਉਧਰ।
ਅੱਛਾ।
ਤੇ ਲਾਈ ਸੀ, ਹੁਣ ਹੋ ਗਈ ਥੋੜ੍ਹੀ ਵਧੀਆ, ਹਨਾ? ਹਾਂ, ਹਾਂ, ਦੇਖੋ।
ਆਹ ਕੈਮਰਾ ਤੇ।
ਠੀਕ ਆ ਪੁੱਤ, ਠੀਕ ਆ। ਆਹ ਵੀ ਆਪਣੀ ਵਧੀਆ ਹੋ ਗਈ ਆ ਪਾਲਕ ਲੱਗੀ।
ਆ ਮੇਥੀ ਵੀ ਵਧੀਆ ਹੋ ਗਈ ਲੱਗੀ ਨਿਕਲੇ। ਪਾਲਕ ਐਤਕੀ ਚੁਣੀ ਲਾਈ ਸੀ ਐਨ ਵਧੀਆ ਬਣਾ ਕੇ ਤੇ ਵਧੀਆ ਬਣ ਹੋ ਗਈ ਐਨ ਸੈੱਟ। ਇੱਦਾਂ ਆ ਅਮਰੂਦਾਂ ਦਾ ਬੂਟਾ ਲਿਆਂਦਾ ਸੀ, ਆਹ ਦੇਖੋ ਇਹ ਵੀ ਕਿੱਡਾ ਹੀ ਹੋ ਗਿਆ। ਜਿੱਦਾਂ ਲਾਇਆ ਸੀ ਇੰਨਾ ਕੁ ਸੀ ਛੋਟਾ ਜਿਹਾ, ਤੇ ਇਹ ਵੀ ਹੁਣ ਕਿੱਡਾ ਹੀ ਹੋ ਗਿਆ। ਆਹ ਦੇਖੋ ਜਿੱਦਣ ਲਾਇਆ ਸੀ ਆਪਾਂ ਇੰਨਾ ਕੁ ਸੀ ਨਾ ਕੰਮ।
ਹਾਂ।
ਅਮਰੂਦਾਂ ਦਾ ਬੂਟਾ।
ਹਾਂ।
ਹੁਣ ਐਡਾ ਵੱਡਾ ਹੋ ਗਿਆ।
ਹਾਂ।
ਹੁਣ ਅਗਲੇ 2 ਮਹੀਨੇ ਦੇਖਦੇ ਆ ਇੱਥੇ ਤੱਕ ਆਉਂਦਾ ਕਿ ਨਹੀਂ ਆਉਂਦਾ, ਹਨਾ?
ਹਾਂ, ਦੇਖੋ।
ਹਨਾ? ਹਾਂ। ਆਹ ਕੜੀ ਪੱਤਾ ਲਿਆ ਕੇ ਲਾਇਆ ਸੀ ਆਹ ਆਪਾਂ।
ਅੱਛਾ, ਹਾਂ।
ਹਨਾ?
ਹਾਂ।
ਇਹ ਕੜੀ ਪੱਤੇ ਦਾ ਲਾਇਆ ਸੀ ਆਪਾਂ ਲਿਆ ਕੇ। ਇਹ ਵੀ ਆਪਾਂ ਇੰਨਾ ਕੁ ਸੀ ਨਾ ਜਦੋਂ ਲਿਆਂਦਾ ਸੀ।
ਹਾਂ।
ਹੁਣ ਦੇਖ ਲੈ ਐਡਾ ਵੱਡਾ ਹੋ ਗਿਆ, ਹਨਾ? ਆਪਾਂ ਤੁਲਸੀ ਵੀ ਲਾਈ ਸੀ ਕਿੱਥੇ? ਆਹ ਇੱਧਰ। ਇਹ ਸਾਫ਼ ਕਰਨ ਵਾਲੀ ਹੋ ਗਈ ਥੱਲੇ ਤਾਂ। ਆਹ ਤੁਲਸੀ ਲਾਈ ਸੀ।
ਹਾਂ।
ਬੈਂਗਣ ਤਾਂ ਲੱਗੇ ਉਹ ਆਪਣੇ। ਹਾਂ। ਤੁਲਸੀ ਵਾਲੇ ਨਾ ਬੈਂਗਣ ਤਾਂ ਹੈਗੇ ਲੱਗੇ ਹੋਏ ਨੇ। ਆਹ ਔਰੇਂਜ ਆਗੂ।
ਹਾਂ, ਅਰੇ ਔਰੇਂਜ ਲੱਗ ਗਿਆ।
ਹੈਂ?
ਹਾਂ, ਅਰੇ ਔਰੇਂਜ ਲੱਗ
ਆਹ ਦੇ ਔਰੇਂਜ ਲੱਗਾ। ਤੋੜ ਲਈਏ?
ਹਾਂ।
ਆਹ ਦੇ ਬਿਨਾਂ ਦੂਜੇ ਤੋਂ ਆ, ਇਹ ਬੀਜ ਤੋਂ।
ਹਾਂ, ਹਾਂ।
ਸੀਡਲੈਸ ਆ।
ਹਾਂ।
ਇਹ ਵੀ ਬਨਿੰਗ ਤੋਂ ਲਿਆਂਦਾ ਸੀ ਤੇ ਵਧੀਆ ਐਵੇਂ ਕਹਿੰਦੇ।
ਫਿਰ ਅਸੀਂ ਪਾਣੀ ਲਾਇਆ।
ਹੈਂ?
ਫਿਰ ਅਸੀਂ ਪਾਣੀ ਲਾਂਦਾ ਫਿਰ।
ਹਾਂ, ਪਾਣੀ ਤਾਂ ਲੱਗਣਾ ਹੀ ਹੁੰਦਾ ਪੁੱਤ, ਹਨਾ? ਹਾਂ, ਪਾਣੀ ਤਾਂ ਲੱਗਣਾ ਹੀ ਆ।
ਹੁਣ ਅਸੀਂ ਕਿੱਥੇ ਜਾਣਾ?
ਉਹ ਮੂਲੀਆਂ ਲੱਗੀਆਂ, ਦਿਖਾ ਦੇ।
ਮੂਲੀਆਂ?
ਉਹ ਤੇ ਮੂਲੀ ਉਧਰ ਲੱਗੀ।
ਅੱਛਾ, ਅਸੀਂ ਇੱਧਰ ਜਾਣਾ ਅੱਜ।
ਇੱਧਰ ਜਾਣਾ। ਹਾਂ, ਆਹ ਕਰੇਲਿਆਂ ਦੀ ਵੇਲ ਆਪਣੀ ਥੱਲੇ ਕੱਚੀ ਰਹਿ ਗਈ। ਹਾਂ, ਨਾਲ ਹੀ। ਬਸ ਇਹ ਵੀ ਥੋੜੇ ਟਾਈਮ ਤੇ ਹੁਣ ਲੱਗ ਪੈਣੀਆਂ। ਹੁਣ ਆਹ ਦੇ, ਆਹ ਦਿਖਾ ਥੱਲੇ। ਇਹ ਆਹ ਦੇ।
ਆਈ, ਆਈ।
ਇਹ ਆਹ ਦੇ।
ਹਾਂ, ਮੂਲੀ ਲੱਗੀ।
ਹਨਾ? ਆਹ ਦੇ ਲੱਗੀਆਂ, ਹਾਂ, ਲੱਗ ਪੈਣੀਆਂ ਹੁਣ ਬਸ ਮੂਲੀਆਂ ਵੀ ਹੁਣ। ਆ ਸਾਡਾ ਅਗਮਵੀਰ ਸਿੰਘ ਆ, ਕੋਈ ਸਤਿ ਸ੍ਰੀ ਅਕਾਲ ਕਰ ਦੇ ਸਾਨੂੰ।
ਸਤਿ ਸ਼੍ਰੀ ਅਕਾਲ ਜੀ।
ਓ ਬੱਲੇ, ਅੱਜ ਕਹਿੰਦੇ ਅਗਮਵੀਰ ਦਾ ਬਰਥਡੇ ਆ।
ਹਾਂਜੀ, ਅੱਜ ਮੇਰਾ ਜਨਮ ਦਿਨ ਆ।
ਅੱਜ ਤੇਰਾ ਜਨਮ ਦਿਨ ਆ?
ਹਾਂ।
ਇੱਥੇ ਰੱਖ।
ਅੱਜ ਮੇਰਾ ਫਰੈਂਡਾਂ ਨੇ ਆਣਾ।
ਹਨਾ? ਹਾਂ, ਹਾਂ, ਅੱਜ ਪੁੱਤ ਦਾ ਜਨਮ ਦਿਨ ਹੈ। ਆਹ ਆਪਾਂ ਪਾਲਕ ਲਾਈ ਸੀ, ਸਪਿਨਚ, ਉਹ ਨਿਕਲ ਆਈ, ਇਹ ਵੀ ਥੋੜੀ ਲੇਟ ਲਾਈ ਸੀ ਪਰ ਲੱਗ ਪਈ ਹੁਣ। ਆਹ ਮੇਥੀ ਇੱਧਰ ਲੱਗੀ ਹੋਈ ਆ ਤੇ ਮੇਥੇ ਦੂਜੇ ਪਾਸੇ ਲੱਗੇ ਹੋਏ ਆ। ਭਿੰਡੀਆਂ ਤਾਂ ਬਥੇਰੀਆਂ ਹੋਈਆਂ ਐਤਕੀ। ਭਿੰਡੀਆਂ ਦੇ ਬੀਜ ਵੀ ਮੈਂ ਰੱਖੇ ਵਾ, ਘੱਟੋ ਘੱਟ ਹੈਗੀਆਂ 10-12 ਕੁ ਜਿਹੜੀਆਂ ਸੁਕਾ ਕੇ ਰੱਖੀਆਂ ਆ, ਬਸ ਉਹਨਾਂ ਦੇ ਵੀ ਹੁਣ ਬੀਜ ਕਿਸੇ ਦਿਨ ਕੱਢਾਂਗੇ ਆਪਾਂ, ਹਨਾ ਅਗੂ? ਦੇਖੋ ਹਿਲਤਾ ਕਰਦਾ। ਮੇਥੇ ਇੱਧਰ ਲਾਏ ਸੀ ਆਹ ਦੇ, ਆ ਗਏ ਜੀ, ਆ ਗਏ। ਮੇਥੇ ਇੱਧਰ ਲਾਏ। ਅਗਮ ਦੇਖ ਵੇ। ਆਹ ਦੇਖੋ, ਆਪਾਂ ਇੱਕ ਵੱਡ ਰੱਖੀ ਸੀ, ਇੱਕ ਵੱਡ ਦੇ ਵਿੱਚੋਂ ਇੰਨੇ ਬੀ ਨਿਕਲੇ। ਇਹ ਆਪਾਂ ਜਿਹੜੀ ਸਭ ਤੋਂ ਪਹਿਲੀ ਵੱਡ ਲੱਗੀ ਸੀ ਨਾ ਘਰ ਦੀ, ਉਹ ਮੈਂ ਇਹੀ ਜਦੋਂ ਹੀ ਸਬਜ਼ੀ ਸੁਬਜ਼ੀ ਨਹੀਂ ਬਣਾਈ ਦੀ ਰੱਖੀ ਛੱਡੀ ਮੈਂ ਉਹ ਬੇਲ ਨੂੰ। ਬਾਕੀ ਤਾਂ ਚਲੋ ਬਥੇਰੀਆਂ ਲੱਗਦੀਆਂ ਰਹੀਆਂ। ਤੇ ਉਹ ਵੱਡ ਜਿਹੜੀ ਸੀ ਤਾਂ ਫਿਰ ਸੁਕਾ ਕੇ ਮੈਂ ਉੱਪਰ ਰੱਖ ਲਈ ਸੀ ਉੱਪਰ, ਤੇ ਅੱਜ ਉਹ ਭੰਨ ਕੇ ਹੁਣ ਉਹਦੇ ਵਿੱਚੋਂ ਬੀ ਕੱਢਿਆ। ਤੇ ਆਹ ਦੇਖੋ, ਬੀ ਤਾਂ ਪੰਜ ਛੇ ਹੀ ਬਹੁਤ ਹੁੰਦੇ ਆ। ਪਿਛਲੀ ਵਾਰ ਮੇਰੇ ਕੋਲ ਚਾਰ ਬੀ ਸੀਗੇ, ਚੌਹਾਂ ਬੀਆਂ ਚੋਂ ਦੋ ਵੇਲਾਂ ਮਰ ਗਈਆਂ ਸੀ ਤੇ ਦੋ ਵੇਲਾਂ ਲੱਗੀਆਂ ਸੀ। ਜਿਹੜੀ ਪਹਿਲੀ ਬੇਲ ਦੀ ਵੱਡ ਸੀ ਪਹਿਲੀ, ਉਹ ਮੈਂ ਰੱਖ ਲਈ ਸੀ, ਉਹ ਅਸੀਂ ਤੋੜੀ ਨਹੀਂ ਸੀ। ਤੇ ਉਹਦੇ ਨਾਲ ਆਹ ਦੇਖੋ ਕੀ ਕਰੀ ਜਾਂਦਾ। ਤੇ ਉਹਦੇ ਫਿਰ ਬੀ ਹੁਣ ਅੱਜ ਅਸੀਂ ਮੈਂ ਉਹ ਤੋਂ ਕੱਟ ਤੋੜ ਕੇ ਰੱਖ ਲਈ ਸੀ, ਜਦੋਂ ਥੋੜ੍ਹੀ ਜਿਹੀ ਹੋ ਗਈ ਸੀ, ਪੱਕ ਗਈ ਸੀ। ਤੇ ਹੁਣ ਭੰਨ ਕੇ ਬੀ ਕੱਢਿਆ ਉਹਦੇ। ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਦੱਸਿਓ, ਆਪਣੇ ਲਈ ਤਾਂ ਘਰ ਲਈ ਤਾਂ ਇੰਨੇ ਕੁ ਬਹੁਤ ਹੁੰਦੇ ਆ। ਜਿੱਦਾਂ ਕਹਿ ਦਈਏ ਚਲੋ ਚਾਰ ਵੀ ਬਹੁਤ ਹੁੰਦੇ ਆ, ਪਰ ਇੰਨੇ ਕੁ ਬਹੁਤ ਹੁੰਦੇ ਘਰ ਨੂੰ ਤਾਂ ਦੇਖਿਆ ਜਾਵੇ। ਤੇ ਆਹ ਇੰਨੇ ਕੁ ਬਹੁਤ ਹੁੰਦੇ ਘਰ ਨੂੰ ਤਾਂ, ਆਹ ਸਾਰੇ ਵਾਧੂ ਹੀ ਆ। ਜੇ ਕਿਸੇ ਨੂੰ ਚਾਹੀਦੇ ਹੋਗੇ ਤਾਂ ਦੱਸਿਓ। ਇੱਦਾਂ ਪੰਜ ਪੰਜ ਛੇ ਛੇ ਬੀ। ਪਿਛਲੀ ਵਾਰ ਮੇਰੇ ਕੋਲ ਚਾਰ ਬੀ ਸੀ, ਚੌਹਾਂ ਬੀਆਂ ਚ ਦੋ ਵੇਲਾਂ ਮਰ ਗਈਆਂ ਸੀ ਤੇ ਦੋ ਆਪਣੀਆਂ ਪੂਰੀਆਂ ਜਿੰਦਾਬਾਦ ਸੀਗੀਆਂ। ਆਹ ਘਰ ਦੀਆਂ ਵੱਡਾਂ ਦੀ ਮੌਜ ਨਾਲੇ ਪੂਰੀ, ਲੱਗੀਆਂ ਵੀ ਬਹੁਤ ਏਦਾਂ। ਆ ਵੀ ਕਿੱਥੇ ਚੱਲਾ?
ਗੁਰਦੁਆਰੇ।
ਚਲੋ ਜੀ, ਹੁਣ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ। ਤੇ ਚਲੋ ਬਈ ਚਲੀਏ। ਕੀ ਕਹਿੰਦਾ ਇਹ?
ਕੁਛ ਨਹੀਂ।
ਕੀ ਲੈਣਾ ਸੀ ਤੈਂ?
ਕੁਛ ਨਹੀਂ।
ਹਾਂ, ਦੱਸ ਤਾਂ ਦੇ। ਹਾਂਜੀ, ਆ ਗਏ ਪੁੱਤ ਆਪਾਂ ਉਹਦੇ ਵਾਹਿਗੁਰੂ ਗੁਰੂ ਘਰ, ਗੁਰਦੁਆਰਾ ਨਾਨਕ ਠਾਠ ਈਸ਼ਰ ਦਰਬਾਰ। ਵਾਹਿਗੁਰੂ, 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 ਵਾਹਿਗੁਰੂ। ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਗੱਡੀ ਲੱਗੀ ਪਾਰਕ ਦੇ ਵਿੱਚ ਹੁਣ ਪਹਿਲਾਂ। ਇੱਥੋਂ ਨਾਲੇ ਬਿਜਲੀ ਦੀਆਂ ਤਾਰਾਂ ਜਾਂਦੀਆਂ ਨਾ, ਉਹ ਵੱਡੀਆਂ। ਆ ਜਾ ਵੀ ਗੱਡੀ ਚੋਂ ਬਾਹਰ ਹੁਣ। ਚਲੋ ਜੀ, ਆ ਗਏ ਗੁਰੂ ਘਰ, ਚਲੀਏ ਮੱਥਾ ਟੇਕਣ। ਸੰਡੇ ਦਾ ਸਾਡਾ ਹੁੰਦਾ ਹੀ ਆ ਪੱਕਾ ਹੀ ਟਾਈਮ ਕੱਢ ਕੇ ਆਉਣਾ ਹੀ ਆਉਣਾ ਆ ਗੁਰੂ ਘਰ, ਜੋ ਮਰਜ਼ੀ ਹੋ ਜਾਵੇ। ਸੰਡੇ ਨੂੰ ਤਾਂ ਮੱਥਾ ਟੇਕਣਾ ਹੀ ਟੇਕਣਾ। ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਲੋ ਚਲੀਏ ਮਹਾਰਾਜ ਕਿਰਪਾ। ਵਾਹਿਗੁਰੂ, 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 ਵਾਹਿਗੁਰੂ। ਇੱਥੇ ਰੂਹ ਖੁਸ਼ ਹੋ ਜਾਂਦੀ ਆ ਕੇ। ਵਾਹਿਗੁਰੂ, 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 ਵਾਹਿਗੁਰੂ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਉਚਰੇ ਛੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ
ਹੂੰ।
ਅੱਜ ਕਿਸੇ ਘਰੇ ਪ੍ਰੋਗਰਾਮ ਸੀਗਾ, ਉਹ ਦੂਜੇ ਸਾਲ ਚਲੇ ਗਿਆ। ਉਹਨਾਂ ਨੇ ਦੇਰ ਸਾਲ ਪੈਸਾ ਕੱਢੇ, 2 ਸਾਲ ਲੱਗਣੇ ਨੇ। ਆਹ ਸਵਾਤੀ 2 ਸਾਲ ਕਰਦੇ ਨੇ।
ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਏਕ ਸਿਮਰ ਏਕੋ ਮਨ ਆਹੇ। ਏਕੋ ਜਪ ਏਕੋ ਸਾਲਾਹੇ। ਏਕੋ ਜਪ ਏਕੋ ਸਾਲਾਹੇ। ਏਕੋ ਜਪ ਏਕੋ ਸਾਲਾਹੇ। ਏਕ ਸਿਮਰ ਏਕੋ ਮਨ ਆਹੇ। ਏਕ ਸਿਮਰ ਏਕੋ ਮਨ ਆਹੇ। ਏਕੋ ਜਪ ਏਕੋ ਸਾਲਾਹੇ। ਏਕੋ ਜਪ ਏਕੋ ਏਕੋ ਸਾਲਾਹੇ। ਏਕੋ ਜਪ ਏਕੋ ਸਾਲਾਹੇ। ਏਕੋ ਜਪ ਏਕੋ ਜਪ ਏਕੋ ਸਾਲਾਹੇ। ਏਕੋ ਜਪ ਏਕੋ ਜਪ ਏਕੋ ਸਾਲਾਹੇ। ਏਕੋ ਜਪ ਜਪ ਏਕੋ ਸਾਲਾਹੇ।
ਏਕੋ ਜਪ।